ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅਸੀਂ ਅੱਜ ਗੱਲ ਕਰ ਰਹੇ ਹਾਂ ਕਿਸਾਨਾਂ ਦੀ। ਪਿਛਲੇ ਦਿਨੀ ਜੋ ਪੁਲਿਸ ਨੇ ਕਿਸਾਨ ਸੰਘਰਸ਼ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਲੱਗਾ ਸੀ ਤੇ ਖਨੌਰੀ ਬਾਰਡਰ ਤੇ, ਉਹ ਚੁਕਾਇਆ। ਅਸੀਂ ਉਸ ਸੰਬੰਧੀ ਗੱਲ ਕਰਾਂਗੇ ਕਿਸਾਨ ਆਗੂ ਨਾਲ ਕਿ ਜਿਹੜਾ ਪੁਲਿਸ ਦਾ ਵਤੀਰਾ ਸੀ, ਕੀ ਉਹ ਠੀਕ ਸੀ? ਜਿਹੜਾ ਸੰਘਰਸ਼ ਚੁਕਾਇਆ ਗਿਆ, ਉਹ ਕਿਸ ਅ, ਮਾਪਦੰਡ ਰਾਹੀਂ ਠੀਕ ਸੀ? ਕਿਉਂਕਿ ਕਿਸਾਨ ਆਮ ਤੌਰ ਤੇ ਸਾਰੇ ਲੋਕ ਇਹੋ ਹੀ ਕਹਿ ਰਹੇ, ਕਿਸਾਨ ਤੇ ਆਪਣੇ ਹੱਕਾਂ ਲਈ ਦਿੱਲੀ ਜਾ ਰਹੇ ਸੀ ਤੇ ਦੂਜੇ ਬੰਨੇ ਹਰਿਆਣਾ ਸਰਕਾਰ ਨੇ ਹੀ ਉਹਨਾਂ ਨੂੰ ਰੋਕਿਆ। ਉਹ ਤੇ ਆਰਾਮ ਨਾਲ ਰੋਡ ਦੇ ਉੱਤੇ ਜਾ ਰਹੇ ਸੀ ਤੇ ਜਿੱਥੇ ਰੋਕਿਆ ਗਿਆ, ਉੱਥੇ ਹੀ ਉਹਨਾਂ ਨੇ ਧਰਨਾ ਲਾ ਲਿਆ। ਅਸੀਂ ਆਗੂ ਨਾਲ ਗੱਲ ਕਰਾਂਗੇ। ਕੀ ਦੱਸੋ ਸਰ, ਜਿਹੜਾ ਕੱਲ ਦੀ ਕਾਰਵਾਈ ਹੋਈ ਆ, ਉਹ ਕਿੱਦਾਂ ਦੀ ਤੁਸੀਂ ਮਹਿਸੂਸ ਕਰ ਰਹੇ ਜੀ ਉਹਦੇ ਬਾਰੇ?
ਜੀ ਦੇਖੋ, ਜਿਹੜੀ ਤੇ ਪੰਜਾਬ ਸਰਕਾਰ ਨੇ ਜਾਂ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਆ, ਮੈਂ ਤੇ ਕਹਾਂਗਾ ਵੀ ਉਹ ਬਹੁਤ ਵਧੀਆ ਕੀਤੀ। ਹੁਣ ਸਾਰੇ ਹੈਰਾਨ ਹੋਣਗੇ ਸੁਣ ਕੇ ਵੀ ਮੈਂ ਗੱਲ ਕਹਿਤੀ ਵੀ ਕਿਸਾਨਾਂ ਦੇ ਉੱਪਰ ਤਸ਼ੱਦਦ ਹੋਇਆ, ਮੋਰਚੇ ਸਾਡੇ ਹੱਕਾਂ ਲਈ ਲੱਗੇ ਨੇ ਔਰ ਪੰਜਾਬ ਸਰਕਾਰ ਨੇ ਵਧੀਆ ਕਾਰਵਾਈ ਜਾਂ ਪ੍ਰਸ਼ਾਸਨ ਨੇ ਵਧੀਆ ਕਾਰਵਾਈ ਕਰਤੀ। ਔਰ ਕਹਿ ਕੌਣ ਰਿਹਾ? ਮੈਂ ਖੁਦ ਇੱਕ ਕਿਸਾਨ ਆਗੂ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਸਾਡੇ ਵਿੱਚ ਜਿਹੜਾ ਰਾਜ ਕਰਨ ਦਾ ਕੀੜਾ ਆ, ਉਹ ਖਤਮ ਹੋ ਗਿਆ। ਜਦੋਂ ਅਸੀਂ ਆਪਣੇ ਇਤਿਹਾਸ ਦੀ ਗੱਲ ਕਰਦੇ ਆ ਨਾ ਮਹਾਰਾਜਾ ਰਣਜੀਤ ਸਿੰਘ ਦੀ, ਤੇ ਉਦੋਂ ਅਸੀਂ ਉਦਾਹਰਣ ਦਿੰਨੇ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਅਫਗਾਨ ਤੱਕ ਔਰ ਕਿਸ ਤਰੀਕੇ ਦੇ ਨਾਲ ਕੀਤਾ, ਉਹਨੂੰ ਸੋਨੇ ਦਾ ਪਾਰਸ ਕਿਹਾ ਜਾਂਦਾ ਸੀਗਾ। ਪਰ ਅੱਜ ਜੋ ਸਾਡੀਆਂ ਜਥੇਬੰਦੀਆਂ ਦੇ ਵਿੱਚ ਆਪੋ ਧਾਪ ਪਈ ਆ, ਪਾੜ ਪਿਆ ਹੋਇਆ, ਪਰ ਉਹਦਾ ਜਿਹੜਾ ਫਾਇਦਾ ਆ, ਉਹ ਸਿੱਧੇ ਤੌਰ ਤੇ ਜਿਸ ਤਰ੍ਹਾਂ ਦਾ ਅਸੀਂ ਸ਼ੱਕ ਕਰ ਰਹੇ ਆ ਵੀ ਸੈਂਟਰ ਸਰਕਾਰ ਦੀ ਅਗਵਾਈ ਵਿੱਚ ਹੋਇਆ, ਪੰਜਾਬ ਸਰਕਾਰ ਨੇ ਕੀਤਾ ਔਰ ਵਰਤਿਆ ਪੰਜਾਬ ਪੁਲਿਸ ਨੂੰ ਗਿਆ। ਉਹ ਇਸ ਗੱਲ ਦਾ ਫਾਇਦਾ ਚੁੱਕਿਆ ਵੀ ਇਹ ਜਥੇਬੰਦੀਆਂ ਪਾਟੀਆਂ ਹੋਈਆਂ ਨੇ, ਇਹਨਾਂ ਨੂੰ ਤਸ਼ੱਦਦ ਕਰੋ, ਕੁੱਟੋ, ਕਿਉਂਕਿ ਇਹ ਕਿਸੇ ਦਾ ਸਾਥ ਲੈ ਕੇ ਖੁਸ਼ ਨਹੀਂ ਹੈਗੇ। ਔਰ ਦੂਸਰੀ ਗੱਲ, ਜਿਹੜੀ ਮੈਂ ਗੱਲ ਸ਼ੁਰੂ ਕੀਤੀ ਸੀ ਵੀ ਅਸੀਂ ਆਪਣੇ ਇਤਿਹਾਸ ਇੰਨਾ ਜਿਹਦੇ ਉੱਤੇ ਅਸੀਂ ਫਖਰ ਕਰਦੇ ਹਾਂ, ਔਰ ਅੱਜ ਸਾਡੀਆਂ ਜਥੇਬੰਦੀਆਂ ਜਿਹੜੀਆਂ ਰਾਜ ਕਰਨ ਦੀ ਬਜਾਏ, ਜਿਹੜੇ ਸਾਡੇ ਆਗੂ ਦੇਸ਼ ਦੇ ਉੱਤੇ ਰਾਜ ਕਰ ਸਕਦੇ ਆ, ਸਟੇਟ ਉੱਤੇ ਰਾਜ ਕਰ ਸਕਦੇ ਆ, ਸਰਕਾਰਾਂ ਆਪ ਚਲਾ ਸਕਦੇ ਨੇ, ਉਹ ਸਿਰਫ ਇੱਕ ਸੀਮਤ ਰਹਿ ਗਿਆ ਕਿ ਅਸੀਂ ਰਾਜ ਨਹੀਂ ਕਰਨਾ, ਸਰਕਾਰਾਂ ਬਣਾ ਦੇਣੀਆਂ ਨੇ, ਅਸੀਂ ਭਿਖਾਰੀ ਬਣ ਕੇ ਜਾਂ ਆਪਣੀਆਂ ਮੰਗਾਂ ਲੈ ਕੇ ਦਰ-ਦਰ ਠੋਕਰਾਂ ਖਾਂਦੇ ਰਹਿਣਾ ਆ। ਤੇ ਉਹਦਾ ਨਤੀਜਾ ਅੱਜ ਸਾਡੇ ਸਾਹਮਣੇ ਆ। ਇਹ ਜਿਹੜੇ ਆ ਸਾਡੇ ਹੱਕ ਦੀ ਗੱਲ ਆ, ਜੇ ਅਸੀਂ ਪਿੱਛੇ ਆਪਣੀਆਂ ਸਰਕਾਰਾਂ ਦੇ ਨਾਲ ਕੰਪੈਰੀਜ਼ਨ ਕਰੀਏ, ਉਦੋਂ ਵੀ ਜਿਹੜੇ ਹਾਕਮਰਾਨ ਸੀ, ਸਾਡੀ ਉਹਨਾਂ ਨਾਲ ਅਕਸਰ ਲੜਾਈ ਰਹਿੰਦੀ ਸੀ। ਜਦੋਂ ਅੰਗਰੇਜ਼ ਹਕੂਮਤ ਆਈ ਆ, ਉਹਨਾਂ ਨਾਲ ਵੀ ਸਾਡੀ ਲੜਾਈ ਰਹਿੰਦੀ ਸੀ। ਤੇ ਉਸ ਤੋਂ ਪਹਿਲਾਂ ਜਦੋਂ ਸਾਡੇ ਗੁਰੂ ਮਹਾਰਾਜ ਦਾ ਸਮਾਂ ਸੀਗਾ, ਤੇ ਜੇ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਾਂ, ਤੇ ਉਹ ਵੀ ਜੇ ਚੌਦਾਂ ਜੰਗਾਂ ਹੋਈਆਂ, ਉਹ ਹਾਕਮਰਾਨ ਦੇ ਨਾਲ ਹੀ ਹੋਈਆਂ ਨੇ, ਆਪਣੇ ਹੱਕ ਲੈਣ ਵਾਸਤੇ ਹੋਈਆਂ ਤੇ ਵਿਰੋਧ ਦੇ ਵਿੱਚ ਹੋਈਆਂ ਨੇ। ਤੇ ਜੇਕਰ ਉਹ ਅੱਜ ਪੰਜਾਬ ਦਾ ਖੂਨ ਇੰਨਾ ਠੰਡਾ ਹੋ ਗਿਆ, ਇੰਨਾ ਚਿੱਟਾ ਹੋ ਗਿਆ ਕਿ ਅਸੀਂ ਆਪਣੇ ਹੱਕ ਵਾਸਤੇ ਲੜ ਨਹੀਂ ਸਕਦੇ, ਇਕੱਠੇ ਨਹੀਂ ਹੋ ਸਕਦੇ, ਮਤਲਬ ਪ੍ਰਸਤ ਹੋ ਚੁੱਕੇ ਆ, ਤੇ ਫਿਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਸਰਕਾਰ ਵੱਲੋਂ ਕੀਤੀਆਂ ਜਾਂਦੀਆਂ, ਉਹ ਫਿਰ ਚੰਗੀਆਂ ਹੀ ਸਾਨੂੰ ਲੱਗਣਗੀਆਂ, ਕਿਉਂਕਿ ਅੱਜ ਸਾਡੇ ਵਿੱਚ ਉਹ ਜਿਹੜਾ ਕਣ ਆ, ਉਹ ਜਨੂਨ ਆ, ਉਹ ਅਣਖ ਆ, ਉਹ ਮਰਦੀ ਜਾ ਰਹੀ ਆ।
ਇੱਕ ਸਵਾਲ ਸਾਡਾ ਹੋਰ ਹੈ ਜੀ ਤੁਹਾਨੂੰ ਸਿੱਧਾ ਜਿਹਾ, ਕਿਉਂਕਿ ਆਮ ਤੌਰ ਤੇ ਅਸੀਂ ਬਹੁਤ ਸਾਰੇ ਮੀਡੀਆ 'ਚ ਵੀ ਗੱਲ ਕਰ ਲਈਏ, ਉੱਥੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਦੀ ਵੀ ਗੱਲ ਕਰੀਏ, ਉਹ ਕਹਿੰਦੇ ਅਸੀਂ ਗੈਰ ਰਾਜਨੀਤਿਕ ਹਾਂ। ਕੀ ਕਿਸਾਨ ਜਥੇਬੰਦੀਆਂ ਰਾਜਨੀਤਿਕ ਵੀ ਹੈ ਜੀ?
ਜੀ, ਕਿਸਾਨ ਜਥੇਬੰਦੀਆਂ ਬਿਲਕੁਲ ਰਾਜਨੀਤਿਕ ਆ। ਮੈਂ ਖੁਦ ਕਿਸਾਨ ਜਥੇਬੰਦੀ ਰਾਜਨੀਤਿਕ ਦਾ ਇੱਕ ਹਿੱਸਾ ਹਾਂ, ਕਿਉਂਕਿ ਅਸੀਂ ਇਲੈਕਸ਼ਨ ਲੜੀ ਆ। ਅਸੀਂ ਲੋਕਾਂ ਨੂੰ ਜਾਗਰੂਕ ਕੀ ਕੀਤਾ, ਅਸੀਂ ਸੇਧ ਕੀ ਲਈ ਸੀ, ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਨੇ ਗੱਲ ਕੀ ਕੀਤੀ ਸੀ ਦੋ ਹਜ਼ਾਰ ਵੀਹ ਜਦੋਂ ਸਾਡਾ ਸਿੰਘੂ ਬਾਰਡਰ ਦੇ ਉੱਪਰ ਮੋਰਚਾ ਲੜਿਆ, ਉੱਥੇ ਵੀ ਇਹੋ ਕੁਝ ਹੋਇਆ ਸੀਗਾ। ਉੱਥੇ ਸਾਡੀ ਲੜਾਈ ਸੀ ਸੈਂਟਰ ਸਰਕਾਰ ਦੇ ਨਾਲ, ਪਰ ਸੈਂਟਰ ਸਰਕਾਰ ਦੀ ਮਜਬੂਰੀ ਬਣ ਗਈ ਕਿ ਜੇਕਰ ਉੱਥੇ ਅਸੀਂ ਡਟੇ ਰਹਿੰਦੇ ਤੇ ਇਹ ਦੁਬਾਰਾ ਸਰਕਾਰ ਰਿਪੀਟ ਨਹੀਂ ਸੀ ਕਰ ਸਕਦੇ। ਔਰ ਉੱਥੋਂ ਵੀ ਅਸੀਂ ਇੰਨੀਆਂ ਜਾਨਾਂ ਗਵਾ ਲੀਆਂ, ਡੇਢ ਸਾਲ ਤੋਂ ਵੱਧ ਸਮਾਂ ਲੱਗ ਗਿਆ, ਕਿੰਨਾ ਸਾਡਾ ਖਰਚ ਹੋ ਗਿਆ, ਪਰ ਆਉਣ ਵਾਲਾ ਭਵਿੱਖ ਕਿੱਥੇ ਬਣਨਾ ਸੀਗਾ? ਅਸੀਂ ਉਦੋਂ ਇਹ ਗੱਲ ਚੁੱਕੀ ਸੀ ਵੀ ਅਸੀਂ ਉਸ ਪਲੇਟਫਾਰਮ ਦੇ ਉੱਪਰ ਪਹੁੰਚੀਏ ਜਿੱਥੇ ਇਹ ਬਹਿ ਕੇ ਕਾਨੂੰਨ ਬਣਦੇ ਆ, ਦਰੀ ਤੇ ਬਹਿ ਕੇ ਕਾਨੂੰਨ ਬਣਾਏ ਨਹੀਂ ਜਾਂਦੇ। ਅਸੀਂ ਇਸ ਕਰਕੇ ਰਾਜਨੀਤਿਕ ਹੋਵਾਂਦੇ ਆ। ਪਰ ਜਿਹੜੇ ਸਾਡੇ ਭਰਾ, ਰਸਤਾ ਸਾਡਾ ਇੱਕ ਆ, ਮੰਜ਼ਿਲ ਸਾਡੀ ਇੱਕ ਆ, ਰਸਤੇ ਅਲੱਗ-ਅਲੱਗ ਕਰ ਬੈਠੇ, ਜਿਹੜੇ ਸਾਡੇ ਭਰਾ ਆਪਣੇ ਆਪ ਨੂੰ ਗੈਰ ਰਾਜਨੀਤਿਕ ਕਹਿੰਦੇ ਨੇ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਅਕਸਰ ਆਪਣੇ ਗੱਲਾਂ 'ਚ ਇਹ ਗੱਲ ਕਹੀ ਆ ਵੀ ਸਾਡੀ ਬਦੌਲਤ, ਸਾਡੇ ਵਿਰੋਧ ਦੇ ਬਦੌਲਤ ਜਿਹੜਾ ਬੀਜੇਪੀ ਦਾ ਰੱਥ ਸੀ, ਜਿਹੜੇ ਕਹਿੰਦੇ ਸੀ ਚਾਰ ਸੌ ਪਾਰ, ਉਹਨੂੰ ਅਸੀਂ ਖੋਰਾ ਲਾਇਆ, ਤੇ ਫਿਰ ਅਸੀਂ ਸਪੋਰਟ ਕਿਹਦੀ ਕੀਤੀ? ਅਸੀਂ ਲੋਕਾਂ ਨੂੰ ਕੀ ਕਿਹਾ ਵੀ ਕਿੰਨਾਂ ਨੂੰ ਵੋਟਾਂ ਪਾ ਦਿਓ? ਫਿਰ ਅਸੀਂ ਤੇ ਇਹੋ ਹੀ ਕਿਹਾ ਵੀ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਦਿਓ, ਕੋਈ ਬੀਜੇਪੀ ਨੂੰ ਵੋਟਾਂ ਨਹੀਂ ਪਾਣੀਆਂ। ਤੇ ਜੇ ਅਸੀਂ ਇਨਡਾਇਰੈਕਟਲੀ ਉਹਨਾਂ ਨੂੰ ਉਹਨਾਂ ਦਾ ਪ੍ਰਚਾਰ ਕਰ ਰਹੇ ਹਾਂ, ਫਿਰ ਅਸੀਂ ਗੈਰ ਰਾਜਨੀਤਿਕ ਕਿੱਦਾਂ ਹੋ ਗਏ? ਸਭ ਤੋਂ ਵਧੀਆ ਗੱਲ ਆ ਕਹਿ ਦੇਣਾ ਗੈਰ ਰਾਜਨੀਤਿਕ, ਪਰ ਸਿਆਸਤ ਉਸ ਤੋਂ ਵੱਡੇ ਖੇਮੇ 'ਚ ਜਾ ਕੇ ਕਰ ਜਾਣੀ, ਲੋਕਾਂ ਨੂੰ ਕੁਝ ਹੋਰ ਤੇ ਕਰ ਕੁਝ ਹੋਰ ਜਾਣਾ। ਜੇਕਰ ਅਸੀਂ ਇਹ ਰਾਜਨੀਤਿਕ ਜਾਂ ਗੈਰ ਰਾਜਨੀਤਿਕ ਨੂੰ ਪੈਰਾਮੀਟਰ ਨੂੰ ਸੈੱਟ ਕਰਦੇ ਹਾਂ, ਆਪਸੀ ਇਹ ਦਰਾੜਾਂ ਨਾ ਪਾਈਆਂ ਹੁੰਦੀਆਂ ਤੇ ਅੱਜ ਸਰਕਾਰ ਦੀ ਜੁਰਤ ਨਹੀਂ ਸੀ ਪੈਣੀ, ਤੇ ਨਾ ਹੀ ਕਿਸੇ ਨੇ ਕਿਸਾਨਾਂ ਦੀ ਜਿੰਨੀ ਚੜ੍ਹਦੀ ਕਲਾ ਸੀਗੀ ਉਸ ਦੇ ਵੱਲ ਵੇਖਣ ਦੀ ਕਿਸੇ ਸਰਕਾਰ ਦੀ ਹਿੰਮਤ ਸੀ। ਅੱਜ ਅਸੀਂ ਜੇ ਆਪਣਾ ਅਸਲ ਰਸੂਖ, ਅਸੀਂ ਪਛਾਣ ਆਪਣੀ ਗਵਾਈ ਆ, ਉਹਦੇ ਜ਼ਿੰਮੇਵਾਰ ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਆਪ ਜ਼ਿੰਮੇਵਾਰ ਆ ਸਾਰੇ ਜਿਹੜੇ ਯੂਨੀਅਨਸ ਦੇ ਆਗੂ ਆ।
ਇਹ ਸਾਡੇ ਨਾਲ ਇੰਦਰਪਾਲ ਸੀ, ਜਿਨ੍ਹਾਂ ਨੇ ਸਾਨੂੰ ਬੜੀ ਵਿਸਤਾਰਪੂਰਵਕ ਸਾਰੀ ਗੱਲ ਦੱਸੀ। ਅਸੀਂ ਆਪਣੇ ਦਰਸ਼ਕਾਂ ਨੂੰ ਕਹਾਂਗੇ ਜਿਹੜੇ ਤੁਹਾਡੇ ਮਨ 'ਚ ਸਵਾਲ ਨੇ, ਉਹ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸੋ। ਅਸੀਂ ਫਿਰ ਦੁਬਾਰਾ ਗੱਲ ਕਰਕੇ ਉਹਨਾਂ ਸਵਾਲਾਂ ਦੇ ਜਵਾਬ ਫਿਰ ਇਹਨਾਂ ਕੋਲ ਲਵਾਂਗੇ। ਧੰਨਵਾਦ ਜੀ।